ਬੇਟਾ, BHAI AMRITPAL SINGH ਜੀ ਖਡੂਰ ਸਾਹਿਬ ਤੋਂ ਐਮਪੀ ਦੇ ਇਲੈਕਸ਼ਨਾਂ 'ਚ ਜੇਤੂ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਅੰਮ੍ਰਿਤਪਾਲ ਜੀ, ਬਹੁਤ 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 ਖੁਸ਼ੀ ਹੋਈ ਕਿ ਅੰਮ੍ਰਿਤਪਾਲ ਜੀ ਸੀ ਜਿੱਤੇ ਹਨ ਅਤੇ ਮੈਨੂੰ ਬਹੁਤ ਖੁਸ਼ੀ ਹੋ ਗਈ ਕਿ ਮੈਂ ਅੰਮ- ਅੰਮ੍ਰਿਤਪਾਲ ਜੀ ਜਿੱਤ ਗਏ, ਅ, ਜਿੱਤ ਕੇ ਉਰੇ ਨਾਭਾ ਸਾਹਿਬ ਛਬੀਲ ਲਾਈ ਹੈ, ਮੈਨੂੰ ਇਹ ਵੀ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
BHAI AMRITPAL SINGH ਦੀ ਖਡੂਰ ਸਾਹਿਬ ਤੋਂ ਜਿਹੜੀ ਐਡੀ ਵੱਡੀ ਲੀਡ ਦੇ ਨਾਲ ਜਿੱਤ ਹੈ, ਕਿੰਨਾ ਕੁ ਜੋਸ਼ ਹੈ ਤੇ ਕਿੰਨੀ ਕੁ ਖੁਸ਼ੀ ਇਸ ਟਾਈਮ ਤੁਹਾਨੂੰ ਲੱਗ ਰਿਹਾ ਕਿ ਲੋਕਾਂ ਦੇ ਦਿਲ ਦੇ ਵਿੱਚ ਹੈਗੀ?
ਦੇਖੋ ਅਰਬਨ ਜੀ, ਐਵੇਂ ਆ ਕਿ ਅਸੀਂ ਬਤੌਰ ਪੱਤਰਕਾਰ ਕਹਿ ਲਓ ਤੇ ਜੇ ਪੱਤਰਕਾਰ ਤੋਂ ਇਲਾਵਾ ਵੀ ਅਸੀਂ ਵਸਨੀਕ ਹਾਂ ਜ਼ੀਰਕਪੁਰ ਸ਼ਹਿਰ ਦੇ, ਅਸੀਂ ਗੁਰੂ ਨਾਨਕ ਨਾਮ ਸੇਵਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਅੰਮ੍ਰਿਤਧਾਰੀ ਸਿੰਘ ਹਾਂ। ਇਹ ਸਾਡਾ ਫਰਜ਼ ਬਣਦਾ ਕਿ ਜੇ ਜਿਹੜੀ ਇੱਕ ਲਹਿਰ, ਜੇ ਮੈਂ ਗੱਲ ਕਰਾਂ BHAI AMRITPAL SINGH KHALSA ਦੀ, ਜਿਹੜੀ ਛੇ ਮਹੀਨੇ ਚੱਲੀ ਸੀ ਲਗਾਤਾਰ, ਖਾਲਸਾ ਵਹੀਰ ਜਿਹੜੀ ਮਾਝੇ ਦੇ ਪਿੰਡਾਂ 'ਚ ਉਹਨਾਂ ਲਗਾਤਾਰ ਚਲਾਈ ਸੀ, ਇਸ ਵਹੀਰ ਦੇ ਵਿੱਚ ਉਹ ਨੌਜਵਾਨਾਂ ਵੱਲ ਫੋਕਸ ਕੀਤਾ ਗਿਆ ਸੀ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ 'ਚ ਫਸੇ ਸੀ। ਚਿੱਟੇ ਦਾ ਜਿਹੜਾ ਭਰਪੂਰ ਪੰਜਾਬ ਵਿੱਚ ਜਿਹੜਾ ਨਸ਼ਾ ਬਹੁਤ ਸਮੇਂ ਤੋਂ ਇਹ ਜਿਹੜਾ ਦਲਦਲ ਹੈ ਇਹ ਚੱਲ ਰਿਹਾ ਹੈ ਕਹਿ ਲਓ, ਉਸ ਨੌਜਵਾਨਾਂ ਨੂੰ ਇਸ ਯੋਧੇ ਨੇ, ਇਸ ਸੂਰਮੇ ਨੇ ਅਹ ਖਾਲਸਾ ਵਹੀਰ ਦੇ ਦੌਰਾਨ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾ ਕੇ ਸਿੰਘ ਸਜਾਇਆ ਸੀਗਾ। ਸੋ ਉਹਨਾਂ ਮਾਤਾ ਪਿਤਾ ਜਿਹੜੇ ਉਸ ਨੌਜਵਾਨਾਂ ਜਿਹੜੇ ਮਾਂ ਪਿਓ ਸੀ, ਉਹ ਬਹੁਤ ਸ਼ੁਕਰਗੁਜ਼ਾਰ ਸੀ ਇਸ ਯੋਧੇ ਦੇ। ਪਰ ਇਹ ਯੋਧਾ ਪਿਛਲੇ ਸਮੇਂ ਦੌਰਾਨ ਜੇ ਗੱਲ ਕਰੀਏ, ਅੱਜ ਵੀ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ, ਪਰ ਸੰਗਤਾਂ ਦਾ ਜਿਹੜਾ ਇੱਕ ਭਾਰੀ ਇਕੱਠ, ਕਿਉਂਕਿ ਇਲੈਕਸ਼ਨਾਂ ਦਾ ਜਿਹੜਾ ਸਮਾਂ ਚੱਲ ਰਿਹਾ, ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ, ਇੱਕ ਐਮਪੀ ਦੀ ਸੀਟ ਵਜੋਂ ਖਡੂਰ ਸਾਹਿਬ ਤੋਂ ਉਹਨੂੰ ਖੜਾਇਆ ਗਿਆ ਐਜ਼ ਉਮੀਦਵਾਰ। ਪਰ ਅੱਜ ਮਹਾਰਾਜ ਦੇ ਕਿਰਪਾ ਸਦਕਾ, ਅਕਾਲ ਪੁਰਖ ਦੀ ਕਿਰਪਾ ਸਦਕਾ ਅੱਜ ਉਹ ਯੋਧਾ ਡੇਢ ਲੱਖ ਦੇ ਕਰੀਬ, ਡੇਢ ਲੱਖ ਤੋਂ ਵੱਧ ਦੀ ਵੋਟਾਂ ਦੇ ਕਰੀਬ ਅੱਜ ਐਮਪੀ ਦੀ ਉਮੀਦਵਾਰ ਦੀ ਸੀਟ ਤੋਂ ਖਡੂਰ ਸਾਹਿਬ ਤੋਂ ਜਿੱਤ ਚੁੱਕਾ ਹੈ ਔਰ ਬਹੁਤ ਵੱਡਾ ਹਜੂਮ ਸੰਗਤਾਂ ਦਾ ਅੱਜ ਖੁਸ਼ੀ ਦਾ ਇੱਕ ਪ੍ਰਗਟਾਵਾ ਵੀ ਕਰ ਰਿਹਾ। ਪਰ ਨਾਲ ਦੀ ਨਾਲ ਲੱਗਦੇ ਇਹ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ, ਜਿੰਨਾ ਕੁ ਸਾਨੂੰ ਹੋ ਸਕਦਾ ਸੀ ਬੈਲੈਂਸ ਲਾ ਕੇ ਚੱਲਣਾ। ਅੱਜ ਅਸੀਂ ਜੈਕਾਰੇ ਛੱਡੇ, ਅਹ ਛਬੀਲ ਦਾ ਇੱਕ ਲੰਗਰ ਲਾਇਆ। ਸੋ ਛੇ ਜੂਨ ਤੋਂ ਬਾਅਦ ਜੋ ਮਾਤਾ ਜੀ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਜੇ ਸੰਗਤਾਂ ਦਾ ਜਿਹੜਾ ਇੱਕ ਖੁਸ਼ੀ ਦਾ ਪ੍ਰਗਟਾਵਾ ਤੁਸੀਂ ਕਰਨਾ ਉਹ ਛੇ ਜੂਨ ਤੋਂ ਬਾਅਦ ਕੀਤਾ ਜਾਏ। ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਉਹ ਯੋਧਾ ਅੱਜ ਐਮਪੀ ਦੀ ਸੀਟ ਤੋਂ ਜਿੱਤ ਕੇ ਅਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਅੱਜ ਦੇਖੋ ਬਾਹਰ ਆਏਗਾ, ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗ ਜੋ ਜੋ ਕਹਿੰਦਾ।
ਅਹ ਭਾਈ ਸਾਹਿਬ, ਇੱਕ ਨਾ ਬਹੁਤ ਵੱਡਾ ਸਵਾਲ ਹੈ, ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਜਿਹਨੂੰ ਨੌਲੇਜ ਹੈ ਕਿ ਕੌਣ ਸਹੀ ਹੈ ਕੌਣ ਗਲਤ ਹੈ, ਹਨਾ, ਜਿਹੜਾ ਸੈਕੂਲਰਿਜ਼ਮ ਤੇ ਬਿਲੀਵ ਕਰਦਾ ਜਾਂ ਇੱਕ ਧਾਰਮਿਕ ਪੱਖ ਵੀ ਹੈ ਤੇ ਇੱਕ ਇੰਟਰਨੈਸ਼ਨਲ ਜਿਹੜੇ ਲੋਕੀ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਸਵਾਲ ਹੈ, N S A, National Security Act, ਤੇ ਉਸ ਬੰਦੇ ਤੇ ਲੱਗਦਾ ਜਿਸ ਤੋਂ ਇੱਕ ਦੇਸ਼ ਨੂੰ ਖਤਰਾ ਹੋਵੇ।
ਮੰਨ ਲਓ ਕਿ ਇੱਕ ਭਾਰਤ ਦੇਸ਼ ਹੈ, ਭਾਰਤ ਦੇਸ਼ ਦੇ ਵਾਸੀਆਂ ਨੂੰ ਇੱਕ ਇਨਸਾਨ ਤੋਂ ਖਤਰਾ ਹੈ, ਤਾਂ ਉਸ ਇਨਸਾਨ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾ ਸਕਦਾ ਹੈ। ਪਰ ਦੂਜੇ ਪਾਸੇ ਇਹੀ ਸਵਾਲ ਉਠਾਇਆ ਜਾ ਰਿਹਾ ਲੋਕਾਂ ਵੱਲੋਂ ਵੀ ਜਿਸ ਬੰਦੇ ਤੇ ਗਵਰਨਮੈਂਟ ਨੇ ਐਨਐਸਏ ਲਾਤੀ, ਉਸੇ ਦੇਸ਼ ਦੇ ਵਿਅਕਤੀ ਉਸ ਬੰਦੇ ਨੂੰ ਜਿਤਾ ਰਹੇ ਹੈ, ਵੋਟਾਂ ਪਾ ਕੇ ਐਮਪੀ ਦੇ ਇਲੈਕਸ਼ਨ ਜਿਤਾ ਰਹੇ ਹੈ, ਫਿਰ ਉਸ ਬੰਦੇ ਤੋਂ ਉਹਨਾਂ ਲੋਕਾਂ ਨੂੰ ਕਿਵੇਂ ਖਤਰਾ ਹੋ ਸਕਦਾ?
ਸਾਡਾ ਨਾ ਸਿਸਟਮ ਐਵੇਂ ਹੈ ਜੀ, ਮੰਨ ਲਓ ਇਸ ਇੰਡੀਆ ਦੇ ਵਿੱਚ ਕਿਸੇ ਥਾਂ ਟਿਕਾਣੇ ਤੇ ਕਿਸੇ ਬੰਦੇ ਨੇ ਠੇਕੇ ਦਾ ਪਲਾਂਟ ਲਾਣਾ ਦਾਰੂ ਦਾ, ਮੰਨ ਲਓ ਦਾਰੂ ਦਾ ਪਲਾਂਟ ਲਾਏਗਾ, ਸਰਕਾਰ ਕੋਲ ਜਾਏਗਾ, ਲਾਇਸੈਂਸ ਲਏਗਾ ਪਹਿਲਾਂ ਪਲਾਂਟ ਲਾਉਣ ਦਾ। ਸਰਕਾਰ ਉਹਨੂੰ ਲਾਇਸੈਂਸ ਦੇਗੀ ਕਿ ਦਾਰੂ ਦਾ ਪਲਾਂਟ ਲਾਣਾ। ਉਸ ਤੋਂ ਬਾਅਦ ਉਹ ਦਾਰੂ ਡਿਸਟ੍ਰੀਬਿਊਟਰਸ ਕੋਲ ਜਾਏਗੀ, ਉਹ ਜਿਹੜਾ ਖਰੀਦੇਗਾ। ਉਹ ਡਿਸਟ੍ਰੀਬਿਊਟਰ ਜਦੋਂ ਆਪਣਾ ਕੰਮ ਸ਼ੁਰੂ ਕਰਦਾ, ਉਹਨੂੰ ਵੀ ਲਾਇਸੈਂਸ ਲੈਣਾ ਪੈਂਦਾ ਸਰਕਾਰੀ ਕਿ ਮੈਂ ਦਾਰੂ ਦਾ ਡਿਸਟ੍ਰੀਬਿਊਟਰ ਹਾਂ। ਫਿਰ ਡਿਸਟ੍ਰੀਬਿਊਟਰਸ਼ਿਪ ਤੋਂ ਬਾਅਦ ਰੀਟੇਲਰ ਤੇ ਜਾਂਦਾ, ਠੇਕਿਆਂ ਤੇ ਦਾਰੂ ਸਪਲਾਈ ਕੀਤੀ ਜਾਂਦੀ। ਜੇ ਕਿਸੇ ਨੇ ਠੇਕਾ ਖੋਲ੍ਹਣਾ ਹੈ, ਫਿਰ ਵੀ ਲਾਇਸੈਂਸ ਲੈਣਾ ਪਏਗਾ। ਔਰ ਜਦੋਂ ਉਹੀ ਦਾਰੂ ਪੀ ਕੇ ਬੰਦਾ ਪੈਂਕਰੀਅਸ ਦੀ ਪ੍ਰੋਬਲਮ, ਲੀਵਰ ਦੀ ਪ੍ਰੋਬਲਮ ਹੋ ਕੇ ਡਾਕਟਰ ਕੋਲ ਜਾਂਦਾ, ਉਹ ਵੀ ਸਰਕਾਰੀ ਬੰਦਾ ਕਹਿੰਦਾ ਦਾਰੂ ਨਹੀਂ ਪੀਣੀ ਚਾਹੀਦੀ। ਤੁਸੀਂ ਦੇਖੋ, ਸਰਕਾਰੀ ਸਿਸਟਮ ਇਦਾਂ ਦਾ ਹੈ, ਸਰਕਾਰ ਹੀ ਲਾਇਸੈਂਸ ਦੇ ਰਹੀ ਹੈ ਪਲਾਂਟ ਖੋਲ੍ਹਣ ਲਈ, ਸਰਕਾਰ ਹੀ ਲਾਇਸੈਂਸ ਦੇ ਰਹੀ ਹੈ ਡਿਸਟ੍ਰੀਬਿਊਟਰਸ਼ਿਪ ਖੋਲ੍ਹਣ ਲਈ, ਸਰਕਾਰ ਹੀ ਲਾਇਸੈਂਸ ਦੇ ਰਹੀ ਹੈ ਠੇਕੇ ਲਈ, ਤੇ ਸਰਕਾਰ ਹੀ ਹਦਾਇਤ ਕਰ ਰਹੀ ਹੈ ਦਾਰੂ ਨਾ ਪੀਓ। ਸਿਸਟਮ ਦੇਖੋ, ਇਹ ਉਹ ਨੌਜਵਾਨ
ਮਤਲਬ ਕਿ ਦਾਰੂ ਦੀ ਬੋਤਲਾਂ ਤੇ ਲਿਖਿਆ ਹੋਇਆ ਵੀ ਹੁੰਦਾ ਵੀ ਇਹ ਤੁਹਾਡੇ ਲੀਵਰ ਦੇ ਲਈ ਹਾਨੀਕਾਰਕ ਹੈ।
ਸੋ ਸਿਸਟਮ ਹੀ ਜ਼ਿੰਮੇਵਾਰ। ਜੇ ਆਪਾਂ ਗੱਲ ਕਰੀਏ, ਇੱਕ ਪਾਸੇ ਸਰਕਾਰੀ ਡਾਕਟਰ ਕਹਿ ਰਿਹਾ ਪੇਸ਼ੈਂਟ ਨੂੰ ਦਾਰੂ ਨਹੀਂ ਪੀਣੀ ਚਾਹੀਦੀ, ਉਹੀ ਸਰਕਾਰੀ ਮਹਿਕਮਾ ਦਾਰੂ ਵੀ ਵਿਕਾ ਰਿਹਾ, ਉਹ ਦਾਰੂ ਬਣਾ ਵੀ ਰਿਹਾ।
ਕੀ ਤੁਸੀਂ ਇੱਥੇ ਦੋ ਮੁਹੀ ਰਾਜਨੀਤੀ ਦੇਖਦੇ ਹੋ ਕਿ ਇੱਕ ਵਰਗ ਦੇ ਲਈ ਰਾਜਨੀਤੀ ਹੋਰ ਤਰੀਕੇ ਨਾਲ ਚੱਲ ਰਹੀ ਹੈ ਤੇ ਇੱਕ ਵਰਗ ਦੇ ਲਈ ਕਾਨੂੰਨ ਜਿਹੜਾ ਹੋਰ ਤਰੀਕੇ ਨਾਲ ਬਣਾਇਆ ਜਾ ਰਿਹਾ?
ਗੱਲ ਉਹੀ ਹੈ ਨਾ ਜੀ, ਐਨਐਸਏ ਦੀ ਤੁਸੀਂ ਗੱਲ ਕੀਤੀ ਹੈ ਕਿ ਐਨਐਸਏ ਉਸ ਤੇ ਲਾਤੀ ਉਸ ਸੂਰਮੇ ਤੇ, ਮੈਂ ਸਾਡੇ ਲਈ ਉਹ ਸੂਰਮਾ ਹੈ, ਕਿਉਂਕਿ ਉਸ ਸੂਰਮੇ ਕਰਕੇ, ਉਹਦੇ ਬਚਨਾਂ ਕਰਕੇ ਸਾਡਾ ਜੀਵਨ ਬਦਲਿਆ। ਅਸੀਂ ਵੀ ਅੰਮ੍ਰਿਤਧਾਰੀ ਸੀਗੇ, ਕਿਉਂਕਿ ਉਹਦੇ ਜਿਹੜੇ ਬੋਲ ਸੀਗੇ ਉਹ ਲੋਕਾਂ ਦੀ ਛਾਤੀਆਂ ਦੇ ਵਿੱਚ ਤੀਰਾਂ ਵਾਂਗੂ ਵੱਜਦੇ ਹੋਏ ਸੀ। ਮੈਂ ਗੱਲ ਕਰ ਰਿਹਾ ਸੀਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਜਿਹੜੇ ਆਪਣੇ ਜੀਵਨ ਦੇ ਵਿੱਚ ਇਤਿਹਾਸ ਦੇ ਵਿੱਚ ਦਰਜ ਹੈ, ਸੁਣਨ 'ਚ ਵੀ ਆਉਂਦਾ ਹੈ ਕਿ ਉਸ ਉਹ ਮਹਾਂਪੁਰਖ ਸੌ ਸੌ ਜਪਜੀ ਸਾਹਿਬ ਦੇ ਪਾਠ ਕਰ ਲੈਂਦੇ ਸੀਗੇ। ਸੌ ਜਪਜੀ ਸਾਹਿਬ ਦੇ ਪਾਠ ਕਰਨ ਨੂੰ ਬਾਈ ਘੰਟੇ ਦਾ ਸਮਾਂ ਘੱਟੋ ਘੱਟ ਲਗਭਗ ਚਾਹੀਦਾ ਹੁੰਦਾ ਹੈ। ਜੇ ਇਨਸਾਨ, ਜਿਹੜਾ ਬੰਦਾ ਬਾਈ ਘੰਟੇ ਜਾਪ ਹੀ ਕਰੀ ਜਾ ਰਿਹਾ ਜਪਜੀ ਸਾਹਿਬ ਦੇ, ਤਾਂ ਸੌਏਗਾ ਕਦੋਂ? ਦੋ ਘੰਟੇ ਤਾਂ ਕੋਲ ਸੌਣ ਲਈ ਹੁੰਦੇ ਸੀਗੇ ਜਾਂ ਹੋਰ ਹੋਰ ਕੰਮਾਂ ਕਾਰਜਾਂ ਲਈ ਹੁੰਦੇ ਸੀਗੇ। ਸੋ ਮੈਂ ਗੱਲ ਕਰ ਰਿਹਾ BHAI AMRITPAL SINGH KHALSA ਦੀ, ਜਿਹੜੇ ਆਪਣੇ ਜੀਵਨ ਦੇ ਵਿੱਚ, ਸ਼ਾਇਦ ਇਹ ਸੰਗਤਾਂ ਨੂੰ ਬਹੁਤ ਘੱਟ ਪਤਾ ਕਿ ਸਵਾ ਸੌ ਚੌਪਈ ਸਾਹਿਬ ਦਾ ਪਾਠ ਉਸ ਯੋਧੇ ਦਾ ਰੋਜ਼ ਦਾ ਸੀਗਾ। ਜਦੋਂ ਸਵਾ ਸੌ ਚੌਪਈ ਸਾਹਿਬ ਦੇ ਪਾਠ ਤੁਸੀਂ ਕਰਦੇ ਹੋ ਨਾ, ਉਹ ਬਾਣੀ ਨਹੀਂ, ਉਹ ਬਾਣੀ ਦੀ ਜਿਹੜੀ ਤਾਕਤ ਹੈ ਨਾ, ਉਹ ਦੁੱਗਣੀ ਤਿਗਣੀ ਦਸ ਗੁਣਾ ਹੋ ਕੇ ਤੁਹਾਡੇ ਬੋਲਾਂ ਦੇ ਰਾਹੀਂ ਨਿਕਲਦੀ ਹੈ। ਤਾਂ ਹੀ ਉਹ ਯੋਧੇ, ਉਹ ਜਿਹੜੇ ਜਿਹੜੇ ਨੌਜਵਾਨ ਸੀਗੇ, ਜਿਹੜੇ ਚਿੱਟੇ ਦਲ ਸੀਗੇ, ਉਹ ਬੋਲਾਂ ਕਰਕੇ, ਸ਼ਬਦਾਂ ਕਰਕੇ ਇੰਨੇ ਪ੍ਰਭਾਵਿਤ ਹੋਏ ਕਿ ਆਪਣਾ ਜੀਵਨ ਬਦਲ ਗਏ, ਅੰਮ੍ਰਿਤ ਛਕ ਲਿਆ। ਸੋ ਇਹ ਬਾਣੀ ਦੀ ਤਾਕਤ ਹੈ। ਇਹ ਗੁਰੂ ਮਹਾਰਾਜ ਦੇ ਅਕਾਲ ਪੁਰਖ ਹੁਕਮ ਹੋਇਆ ਸੀਗਾ। ਤੁਸੀਂ ਦੇਖੋ, ਇੱਕ ਬਹੁਤ ਅੱਛੀ ਗੱਲ ਹੈ ਜਿਹੜੀ ਸਾਨੂੰ ਮਹਿਸੂਸ ਵੀ ਕਰਨੀ ਚਾਹੀਦੀ ਹੈ। ਜਦੋਂ ਵੀ ਇਹੋ ਜਿਹੇ ਯੋਧੇ ਨਿੱਤਰਦੇ ਆ ਸਾਡੀ ਕੌਮ ਦੇ ਵਿੱਚ, ਮੈਂ ਗੱਲ ਕਰ ਰਿਹਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਪ ਸਿੱਧੂ ਦੀ ਗੱਲ ਕਰ ਰਿਹਾ, BHAI AMRITPAL SINGH KHALSA ਦੀ ਗੱਲ ਕਰ ਰਿਹਾ, ਭਾਈ ਊਧੇ ਸਿੰਘ ਪੁਰਾਣੇ ਪੁਰਾਤਨ ਸਿੰਘ ਸ਼ਹੀਦ, ਬਾਬਾ ਬੰਦਾ ਸਿੰਘ, ਇਹ ਸਾਰੇ ਯੋਧੇ ਲੰਬੇ ਉੱਚੇ ਕੱਦ ਦੇ ਹੋਏ ਆ, ਡੀਲਡ ਬੜਾ ਜੁੱਸਾ ਜਿਹੜਾ ਸੀਗਾ, ਬੜੇ ਫਿੱਟ ਸੀਗੇ ਸਰੀਰਕ ਪੱਖੋਂ।
ਇਹ ਜਿੰਨੇ ਲੰਬੇ ਸਰੀਰ ਦੇ ਬੰਦੇ ਹੁੰਦੇ ਆ, ਜ਼ਿਆਦਾਤਰ ਇਹ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਜਿਹੜੀ ਪੁਰਾਣੀਆਂ ਰੂਹਾਂ, ਇਹ ਪੁਰਾਣੀਆਂ ਸ਼ਹੀਦ ਸਿੰਘ ਹੁੰਦੇ ਆ, ਪੁਰਾਣੀ ਰੂਹਾਂ ਆਪਣੇ ਦੁਬਾਰਾ ਜਨਮ ਲੈਂਦੀਆਂ ਔਰ ਕੌਮ ਦੇ ਲੇਖੇ ਆਪਣਾ ਜੀਵਨ ਲਾਉਂਦੀਆਂ। ਇਹ ਅੰਦਰਲੀ ਗੱਲ ਆ।
ਭਾਈ ਸਾਹਿਬ ਜੀ, ਚਲੋ ਬਹੁਤ ਵੱਡਾ ਦਿਨ ਹੈ ਤੇ ਜਿੱਤ ਹਾਸਲ ਹੋਈ ਹੈ ਭਾਈ ਸਾਹਿਬ ਨੂੰ। ਕਿਵੇਂ ਦੇਖਦੇ ਹੋ ਕਿ ਹੁਣ ਕਿਸ ਤਰੀਕੇ ਦੇ ਨਾਲ ਜੇ ਉਹ ਬਾਹਰ ਆਉਂਦੇ ਆ, ਜੇ ਉਹਨਾਂ ਨੂੰ ਬਾਹਰ ਲਿਆਂਦਾ ਲਿਆਇਆ ਜਾਂਦਾ, ਕਿਉਂਕਿ ਇੱਕ ਮੈਂਬਰ ਆਫ ਪਾਰਲੀਮੈਂਟ ਬਣੇ ਆ ਤੇ ਹੁਣ ਸੰਵਿਧਾਨ ਦੀ ਕਸਮ ਵੀ ਚੁੱਕਣੀ ਪੈਂਦੀ ਹੈ, ਕਿਉਂਕਿ ਉਹਨਾਂ ਦੇ ਆਪ ਦੇ ਬੋਲ ਸੀ ਕਿ ਜੇ ਸੰਵਿਧਾਨ ਦੇ ਅੰਡਰ ਰਹਿ ਕੇ ਅਸੀਂ ਸੰਵਿਧਾਨ ਦਾ ਕਿਸੇ ਕਿਸੇ ਪੱਖ ਦਾ ਲਾਹਾ ਲੈ ਸਕਦੇ ਹਾਂ ਤਾਂ ਲੈਣਾ ਚਾਹੀਦਾ, ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਕਿਵੇਂ ਦੇਖਦੇ ਹੋ ਵੀ ਕੀ ਰਣਨੀਤੀ ਰਹੇਗੀ ਉਹਨਾਂ ਦੀ, ਕਿਵੇਂ ਜਿਹੜਾ ਪਾਰਲੀਮੈਂਟ ਦੇ ਵਿੱਚ ਗਰਜਣਗੇ, ਕਿਸ ਤਰ੍ਹਾਂ ਦੇ ਉਹਨਾਂ ਦੇ ਮੁੱਦੇ ਹੋਣਗੇ ਅੱਗੇ?
ਦੇਖੋ, ਅਸੀਂ ਥੋੜ੍ਹੀ ਦੇਰ ਪਹਿਲਾਂ ਇੱਕ ਵਕੀਲ ਸਾਹਿਬ ਨਾਲ ਗੱਲ ਕੀਤੀ ਸੀ, ਥੋੜੀ ਨੌਲੇਜ ਗੇਨ ਕੀਤੀ ਸੀ ਕਿ ਅੱਜ ਉਹ ਡੇਢ ਪੌਣੇ ਦੋ ਲੱਖ ਵੋਟਾਂ ਵੋਟਾਂ ਕਰਕੇ ਜਿੱਤ ਚੁੱਕੇ ਆ। ਹੁਣ ਅੱਗੇ ਕੀ ਪ੍ਰੋਸੈਸ ਕੀ ਆ, ਫਾਰਮੈਲਿਟੀਜ਼ ਕੀ ਆ, ਕਿਵੇਂ ਉਹ ਬਾਹਰ ਆਣਗੇ, ਕੀ ਸਿਸਟਮ ਕੀ ਕਹਿੰਦਾ? ਉਹ ਕਹਿੰਦੇ ਘੱਟੋ ਘੱਟ ਦਸ ਪੰਦਰਾਂ ਦਿਨ ਲੱਗ ਸਕਦੇ ਆ, ਕਿਉਂਕਿ ਜਦੋਂ ਨਵੀਂ ਸਰਕਾਰ ਬਣੇਗੀ, ਐਮਪੀ ਸ਼ਪਥ ਲੈਣਗੇ ਸਰਕਾਰ, ਉਦੋਂ ਉਹ ਐਮਪੀ ਮੌਕੇ ਤੇ ਮੌਜੂਦ ਹੋਣਾ ਚਾਹੀਦਾ ਜਿਹੜਾ ਐਮਪੀ ਜਿੱਤਿਆ ਫਿਰ ਉਹਨੂੰ ਜੇਲੋਂ ਬਾਹਰ ਕਢਾਉਣਾ ਪਏਗਾ, ਕੋਈ ਪੇਪਰ ਵਰਕ ਹੋਏਗਾ, ਕੁਝ ਵੀ ਹੋ ਜੋ ਸਿਸਟਮ ਕਹਿੰਦਾ, ਜੋ ਕਨਸਟੀਟਿਊਸ਼ਨ ਸਾਡਾ ਕਹਿੰਦਾ, ਹਾਂ, ਕੁਛ ਨਾ ਕੁਛ ਉਹਨਾਂ ਪੇਸ਼ ਕਰਨਾ ਪਏਗਾ।
ਜੀ। ਚਾਹੇ ਜ਼ਮਾਨਤ ਦਿੱਤੀ ਜਾਵੇ,
ਜਦੋਂ ਮੌਕੇ ਤੇ ਆਣਗੇ ਤੇ ਇਹ ਉਹੀ ਬੋਲ ਆਉਣ ਵਾਲੇ ਸਮੇਂ ਵਿੱਚ ਅਸੀਂ ਦੇਖਾਂਗੇ, ਸਾਰੀ ਸੰਗਤਾਂ ਵਿੱਚ ਉਹੀ ਯੋਧਾ ਪਾਰਲੀਮੈਂਟ ਦੇ ਵਿੱਚ ਫਤਿਹ ਜਾਊਗਾ।
ਠੀਕ ਹੈ, ਚਲੋ ਮੰਨ ਲਿੱਤਾ ਜਾਵੇ ਕਿ ਇਸ ਟਾਈਮ BHAI AMRITPAL SINGH ਬਾਹਰ ਆ ਗਏ, ਮੰਨ ਲਓ ਕਿ ਬਾਹਰ ਆ ਗਏ, ਤੁਹਾਨੂੰ ਕੀ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਕਿੱਦਾਂ ਦੇ ਮੁੱਦੇ ਜਿਹੜੇ ਆ ਉਹ ਚੱਕਣਗੇ?
ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਜੀ ਪੰਜਾਬ ਦਾ।
ਜੀ।
ਅੱਜ ਨਸ਼ਾ ਪੈਰ ਪੈਰ ਤੇ ਹੈ ਜੀ। ਆਪਾਂ ਗੱਲ ਕਰੀਏ, ਅਸੀਂ ਮੌਕੇ ਜ਼ੀਰਕਪੁਰ ਤੇ ਖੜੇ ਹਾਂ, ਜੇ ਜ਼ੀਰਕਪੁਰ ਦੇ ਅਸੀਂ ਵਾਸੀ ਹਾਂ, ਅਸੀਂ ਆਪਣੇ ਅੱਖੀਂ ਦੇਖਦੇ ਹਾਂ ਕਿ ਇੱਥੇ ਦੀ ਗੱਲ ਕਰੀਏ, ਛੋਟਾ ਮੋਟਾ ਨਸ਼ਾ ਲੈ ਲਓ, ਮੰਨ ਲਓ ਸਿਗਰਟਾਂ ਬੀੜੀਆਂ ਨਸ਼ੇ ਲੈ ਲਓ, ਹਰ ਥਾਂ ਥਾਂ ਤੇ ਪੰਜਾਹ ਜਾਂ ਸੌ ਸੌ ਮੀਟਰ ਤੇ ਖੋਖੇ ਲੱਗੇ ਆ। ਸਰਕਾਰੀ ਰੂਲ ਜਿਹੜਾ ਹਦਾਇਤਾਂ ਇਹ ਵੀ ਕਹਿੰਦੀ ਹੈ ਕਿ ਸਰਕਾਰ ਨੇ ਇੱਕ ਰੂਲ ਬਣਾਇਆ ਹੈ ਕੋਟਪਾ ਐਕਟ। ਕੋਟਪਾ ਐਕਟ ਦੇ ਅਧੀਨ ਬਹੁਤ ਚੀਜ਼ਾਂ ਹੈਗੀਆਂ ਜਿਹੜੀ ਗਾਈਡਲਾਈਨ ਸਰਕਾਰ ਨੇ ਸਾਨੂੰ ਦਿੱਤੀਆਂ, ਪਰ ਉਹ ਇਹਨਾਂ ਖੋਖਿਆਂ ਤੇ ਨਹੀਂ ਫੋਲੋ ਹੋ ਰਹੀ। ਤੇ ਨਸ਼ੇ ਦੇ ਤਾਂ ਆਪਾਂ ਦੂਰ ਛੱਡ ਦੋ, ਚਿੱਟੇ ਦੀ ਗੱਲ, ਤੇ ਇਹੀ ਚਿੱਟੇ ਕਰਕੇ ਉਹ ਜਿਹੜਾ ਯੋਧਾ ਸੀ ਬਾਹਰ ਨਿਤਰਿਆ ਸੀ, ਲੋਕਾਂ ਦੇ ਵਿੱਚ ਵਿਚਰ ਰਿਹਾ ਸੀ, ਖਾਲਸਾ ਵੀਰ ਚੱਲੀ ਸੀ, ਉਹ ਨੌਜਵਾਨ ਅੰਮ੍ਰਿਤ ਛਕ ਕੇ ਸਿੰਘ ਸਜੇ ਸੀਗੇ। ਜੇ ਉਹੀ ਲਹਿਰ ਦੁਬਾਰਾ ਚੱਲੂਗੀ, ਸਾਡਾ ਇਹ ਨਸ਼ਾ ਜਿਹੜੇ ਜਵਾਨ ਮੁੰਡੇ ਮਾਂ ਪਿਓ ਦੇ ਖਤਮ ਹੋ ਰਹੇ ਸੀਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਪਿੱਛੇ ਕਿੰਨਾ ਕਿੰਨਾ ਨੌਜਵਾਨੀ ਖਤਮ ਹੋਈ ਆ, ਉਹ ਘੱਟੋ ਘੱਟ ਖਤਮ ਹੋਣ ਤੋਂ ਬਚੂਗੀ, ਉਹ ਚੰਗੇ ਲੜ ਲੱਗੂਗੀ।
ਜੀ। ਭਾਈ ਸਾਹਿਬ, ਕੀ ਤੁਸੀਂ ਬਿਲੀਵ ਕਰਦੇ ਹੋ ਕਿਤੇ ਨਾ ਕਿਤੇ BHAI AMRITPAL SINGH ਦਾ ਇੱਕ ਨਾਰਾ ਵੀ ਸੀਗਾ ਕਿ ਖਾਲਿਸਤਾਨ, ਹਨਾ? ਜੇ ਆਪਾਂ ਇੱਕ ਗੱਲ ਕਰੀਏ ਕਿ ਭਾਰਤ ਦੇਸ਼ ਦੇ ਲਈ ਵੀ ਸਿੱਖਾਂ ਲਈ ਬਹੁਤ ਵੱਡੀ ਕੁਰਬਾਨੀ ਜਿਹੜੀ ਰਹੀ ਹੈਗੀ ਹੈ, ਤੇ ਜੇ ਅਸੀਂ ਸੋਚੀਏ ਕਿ ਭਾਈ ਸਾਹਿਬ ਇਸ ਪੱਖੋਂ ਗੱਲ ਕਰਨ ਕਿ ਭਾਰਤ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸਨ, ਜਦੋਂ ਜਵਾਹਰ ਲਾਲ ਨਹਿਰੂ ਸੀ ਉਦੋਂ ਸਾਨੂੰ ਇੱਕ ਆਪਣਾ ਅਲੱਗ ਸੂਬਾ ਦੇਣ ਦੀ ਗੱਲ ਕੀਤੀ ਗਈ ਸੀ, ਉਦੋਂ ਅਨੰਦਪੁਰ ਦੇ ਮਤਾ ਅਗਰ ਉਹ ਕਲੀਅਰ ਕਰਦੇ ਆ, ਜੇ ਇਦਾਂ ਦੀਆਂ ਚੀਜ਼ਾਂ ਲਾਗੂ ਹੋ ਜਾਣ ਫਿਰ ਸਾਨੂੰ ਇਸ ਦੇਸ਼ ਦੇ ਨਾਲ ਪਿਆਰ ਤਾਂ ਸ਼ੁਰੂ ਤੋਂ ਹੈਗਾ ਹੀ ਹੈ ਤੇ ਹੁਣ ਵੀ ਰਹੇਗਾ, ਅੱਗੇ ਨੂੰ ਵੀ ਰਹੇਗਾ। ਤੇ ਕੀ ਲੱਗਦਾ ਹੈ ਕਿ ਉਹ ਇਸ ਹੱਕ ਦੇ ਵਿੱਚ, ਇਸ ਪੱਖ ਦੇ ਵਿੱਚ ਉਤਰ ਸਕਦੇ ਆ ਕਿ ਇਸ ਦੇਸ਼ ਦੇ ਵਿੱਚ ਰਹਿੰਦੇ ਹੋਏ ਆਪਣੇ ਪੂਰੇ ਹੱਕ ਲੈਣ?
ਦੇਖੋ, ਇਹ ਲੋਕਾਂ ਦੇ ਵਿੱਚ ਬਹੁਤ ਵੱਡਾ ਇੱਕ ਵਹਿਮ ਹੈ, ਇੱਕ ਭਰਮ ਹੈ ਕਿ ਜਦੋਂ ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਤੇ ਇੱਕ ਦੂਜਾ ਦੂਜਾ ਪੱਖ ਹਿੰਦੂ ਰਾਸ਼ਟਰ ਦੀ ਗੱਲ ਵੀ ਕਰਦਾ। ਹਿੰਦੂ ਰਾਸ਼ਟਰ ਜਿਹੜਾ ਬੰਦਾ ਜਿਹੜਾ ਪੱਖ ਗੱਲ ਕਰਦਾ, ਉਹ ਫਿਰ ਮਨੂ ਸਮ੍ਰਿਤੀ ਦੇ ਅਕੋਰਡਿੰਗ ਹੀ ਚੱਲਣਾ ਚਾਹੁੰਦਾ, ਜਿਹਦੇ 'ਚ ਛੋਟੀ ਜਾਤ ਦੇ ਬੰਦਿਆਂ ਨੂੰ ਬਕਾਇਦਾ ਵਰਬਲੀ ਕਿਹਾ ਜਾਂਦਾ ਕਿ ਇਹ ਮੰਦਰ ਚ ਐਂਟਰ ਨਹੀਂ ਕਰਨਗੇ, ਇਹ ਛੋਟੀ ਜਾਤ ਦੇ, ਮਾਫ ਕਰਨਾ। ਪਰ ਸਾਡੇ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਵਿਤਕਰਾ ਅਸੀਂ ਕਦੇ ਨਹੀਂ ਇਸ ਚੀਜ਼ ਨੂੰ ਅਪਲਾਈ ਕੀਤਾ ਜਾਂ ਐਪਲੀਕੇਬਲ ਕੀਤਾ ਕਹਿ ਲਓ, ਜਾਂ ਇਸ ਚੀਜ਼ ਨੂੰ ਮਾਨਤਾ ਦਿੱਤੀ, ਕਿਉਂਕਿ ਸਿੱਖ ਕੌਮ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਆਈ। ਉਹਦੇ 'ਚ ਹਰ ਧਰਮ ਦਾ ਵਰਗ ਦਾ ਬੰਦਾ ਬਰਾਬਰ ਬੈਠ ਕੇ ਲੰਗਰ ਵੀ ਛਕਦਾ ਤੇ ਪੰਗਤ 'ਚ ਬੈਠ ਕੇ ਨਾਮ ਵੀ ਜਪਦਾ। ਸੰਗਤ ਪੰਗਤ ਦੋਨੋਂ ਬਰਾਬਰ ਹੈ। ਸੋ ਖਾਲਿਸਤਾਨ ਜੇ ਗੱਲ ਕਰੀਏ, ਖਾਲਿਸਤਾਨ ਕੀ ਹੈ? ਖਾਲਿਸਤਾਨ ਦੇ ਵਿੱਚ ਖਾਲਸਾ, ਖਾਲਸੇ ਦੀ ਗੱਲ ਕੀਤੀ, ਖਾਲਸ ਦੀ ਗੱਲ ਕੀਤੀ ਹੈ, ਪਿਓਰਿਟੀ ਦੀ, ਜਿੱਥੇ ਹਲੀਮੀ ਰਾਜ, ਬੇਗਮਪੁਰਾ ਰਾਜ ਹੋਏਗਾ। ਉਨਤਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਰਾਜ ਭੋਗਿਆ। ਉਸ ਉਹਨਾਂ ਦੇ ਰਾਜ ਦੇ ਵਿੱਚ ਅੰਗਰੇਜ਼ ਵੀ ਕੰਮ ਕਰਦੇ ਸੀ, ਈਸਾਈ ਵੀ ਸੀ, ਹਿੰਦੂ ਵੀ ਸੀ, ਮੁਸਲਮਾਨ ਵੀ ਸੀ। ਸੋ ਇਹ ਲੋਕਾਂ ਦਾ ਬਹੁਤ ਵੱਡਾ ਭਰਮ ਹੈ, ਜਿਹੜੇ ਲੋਕ ਸੋਚਦੇ ਖਾਲਿਸਤਾਨ ਜੇ ਬਣ ਜਾਏਗਾ, ਚਲੋ ਜਦੋਂ ਵੀ ਬਣੇਗਾ ਮਹਾਰਾਜ ਸਾਨੂੰ ਦੇਣਗੇ। ਸੋ ਇੱਥੇ ਖਾਲਸਾ ਰਾਜ ਦੀ ਗੱਲ ਕੀਤੀ ਜਾਂਦੀ ਹੈ, ਖਾਲਸਾ ਰਾਜ ਜਿੱਥੇ ਹਲੀਮੀ ਰਾਜ, ਕਿਸੇ ਧੀ ਦੀ ਬੇਇੱਜ਼ਤੀ ਨਹੀਂ ਹੋਏਗੀ, ਸਰ ਹਰ ਧਰਮ ਹਰ ਵਰਗ ਦੇ ਬੰਦੇ ਨੂੰ, ਹਰ ਧਰਮ ਦੇ ਬੰਦੇ ਨੂੰ ਬਰਾਬਰ ਦਾ ਹੱਕ ਦਿੱਤਾ ਜਾਏਗਾ, ਕਿਸੇ ਨਾਲ ਧੱਕਾ ਨਹੀਂ ਹੋਏਗਾ। ਸੋ ਇਹ ਜੇ ਇੱਥੇ ਸਾਨੂੰ ਰਹਿੰਦੇ ਵੀ ਮਿਲ ਰਿਹਾ ਤੇ ਬਹੁਤ ਚੰਗੀ ਗੱਲ ਹੈ। ਕਿਉਂਕਿ
ਕੀ ਤੁਹਾਨੂੰ ਐਂ ਲੱਗਦਾ ਕਿ ਸਾਨੂੰ ਸਰਕਾਰ ਦੇ ਨਾਲ ਇਦਾਂ ਗੱਲ ਕਰਨੀ ਚਾਹੀਦੀ ਹੈ ਕਿ ਇਸੇ ਦੇਸ਼ ਦੇ ਇਸ ਦੇਸ਼ ਭਾਰਤ ਦੇਸ਼ ਨਾਲ ਸਾਨੂੰ ਪਿਆਰ ਹੈ, ਇਹਨੂੰ ਭਾਰਤ ਕਿਹਾ ਜਾਵੇ, ਹਿੰਦੁਸਤਾਨ ਨਾ ਕਿਹਾ ਜਾਵੇ, ਇਹਨੂੰ ਇੰਡੀਆ ਕਿਹਾ ਜਾਵੇ, ਭਾਰਤ ਕਿਹਾ ਜਾਵੇ, ਤੇ ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ, ਤੇ ਸਿੱਖ ਜਿਹੜਾ ਇੱਕ ਸੂਰਮਾ ਸਿੰਘ ਸਰਦਾਰ ਹਿੱਕ ਡਾਹ ਕੇ ਖੜੇਗਾ ਜਦੋਂ ਇਸ ਦੇਸ਼ ਤੇ ਕੋਈ ਆਕਰਮਣ ਹੋਏਗਾ? ਕੀ ਤੁਸੀਂ ਬਿਲੀਵ ਕਰਦੇ ਹੋ? ਕੀ ਤੁਸੀਂ ਹਾਂ ਦਾ ਨਾਰਾ ਭਰਦੇ ਹੋ ਮੇਰੇ ਨਾਲ ਇਸ ਦੇ ਵਿੱਚ ਕਿ ਇਸੇ ਦੇਸ਼ ਨੂੰ ਪਿਆਰ ਕਰਦੇ ਹੋਏ ਜੇ ਸਾਨੂੰ ਸਾਡੇ ਪੂਰੇ ਹੱਕ ਮਿਲਣ ਤਾਂ ਅਸੀਂ ਇਸ ਦੇਸ਼ ਦੇ ਵਿੱਚ ਆਪਣੀ ਜਾਨ ਦੀ ਬਾਜੀ ਲਾਉਣ ਨੂੰ ਤਿਆਰ?
ਕੌਣ ਨਹੀਂ ਚਾਹੁੰਦਾ ਜੀ ਰਾਜ ਕਰਨਾ? ਸ਼ਸਤਰ ਕੇ ਅਧੀਨ ਹੈ ਰਾਜ, ਮਹਾਰਾਜ ਨੇ ਕਿਹਾ। ਜਦੋਂ ਗਾਤਰੇ ਤੁਹਾਡੀ ਤਿੰਨ ਫੁੱਟੀ ਸ੍ਰੀ ਸਾਹਿਬ ਹੁੰਦੀ ਹੈ ਨਾ, ਤੇ ਤੁਹਾਡੀ ਅੱਧੀ ਜੰਗ ਵੈਸੇ ਹੀ ਢਲ ਜਾਂਦੀ ਹੈ। ਇਹ ਮਾਂ BHAI AMRITPAL SINGH ਜਿਹਦੇ ਬੋਲ ਹੁੰਦੇ ਸੀ ਖਾਲਸਾ ਵੀਰ ਦੇ ਵਿੱਚ, ਅੱਜ ਅਸੀਂ ਉਹ ਚੀਜ਼ ਮਹਿਸੂਸ ਕਰਦੇ। ਜੇ ਤੁਹਾਡੇ ਗਾਤਰੇ ਛੋਟੀ ਸ੍ਰੀ ਸਾਹਿਬ ਜਾਂ ਡੇਢ ਜਾਂ ਦੋ ਇੰਚੀ ਦੀ ਜਗ੍ਹਾ ਤਿੰਨ ਫੁੱਟੀ ਪਾਈ ਹੋਈ ਹੈ ਨਾ, ਅਗਲਾ ਬੰਦਾ ਤੁਹਾਡੇ ਨਾਲ ਪਹਿਲਾਂ ਖੈਬਾਜੀ ਕਰਨ ਨੂੰ ਦਸ ਵਾਰੀ ਸੋਚਦਾ। ਪਰ ਅਸੀਂ ਇਹ ਕਿਰਪਾਨ ਲੋਕਾਂ ਨੂੰ ਐਵੇਂ ਧੱਕੇ ਨਾਲ ਮਾਰਨ ਲਈ ਨਹੀਂ ਪਾਈ ਹੋਈ। ਕਿਰਪਾਨ ਦਾ ਮਤਲਬ ਕਿਰਪਾ ਪਲੱਸ ਆਨ, ਕਿਸੇ ਤੇ ਜ਼ੁਲਮ ਹੋ ਰਿਹਾ ਜਾਂ ਆਪ ਤੇ ਹੋ ਰਿਹਾ ਤੇ ਉਦੋਂ ਕਿਰਪਾਨ ਕੱਢਣੀ ਹੈ। ਪਰ ਇਹ ਜਿਹੜੀ ਫਿਲਾਸਫੀ ਹੈ, ਜਿਹੜਾ ਏਜੰਡਾ, ਜਿਹੜਾ ਪ੍ਰੋਪੇਗੈਂਡਾ ਬਣਾਇਆ ਜਾਂਦਾ ਕਿ ਯਾਰ ਇਹ ਖਾਲਿਸਤਾਨੀ ਹੈ, ਇਹ ਉਗਰਵਾਦੀ ਆ, ਇਹ ਚੀਜ਼ ਅਸੀਂ ਕਦੇ ਆਪਣੇ ਮਨ 'ਚ ਨਹੀਂ ਸੋਚੀ। ਅਸੀਂ ਭਾਰਤੀ ਹੀ 'ਚ ਰਹਿਣਾ ਚਾਹੁੰਦੇ ਹਾਂ, ਪਰ ਆਪਣੇ ਸਾਨੂੰ ਹੱਕ ਤਾਂ ਮਿਲਣ ਯਾਰ, ਇਹ ਗੱਲ ਆ ਸੀ।
ਸੋ ਭਾਈ ਸਾਹਿਬ, ਜਿੱਤ ਵੱਡੀ ਹਾਸਲ ਹੋਈ ਹੈ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਖਰੀ ਅਪੀਲ ਹੈ, ਕੀ ਮੈਸੇਜ ਦੇਣਾ ਚਾਹੋਗੇ ਲੋਕਲ ਜ਼ੀਰਕਪੁਰ ਦੇ ਵਾਸੀਆਂ ਨੂੰ ਤੇ ਜ਼ੀਰਕਪੁਰ ਦੇ ਵਿੱਚ ਚੱਲ ਰਹੇ ਨਸ਼ੇ ਦੇ ਵਪਾਰ ਨੂੰ, ਤੇ ਹੋਰ ਕੀ ਮੈਸੇਜ ਆਪਣੇ ਵੱਲੋਂ ਦੇਣਾ?
ਮੈਸੇਜ ਇਹ ਹੈ ਜੀ, ਜਦੋਂ ਤੱਕ ਤੁਸੀਂ ਸ਼ਸਤਰਧਾਰੀ ਨਹੀਂ ਹੁੰਦੇ, ਅੰਮ੍ਰਿਤਧਾਰੀ ਨਹੀਂ ਬਣਦੇ, ਸਿੰਘ ਨਹੀਂ ਸਜਦੇ, ਦਸਮ ਦੀ ਬਾਣੀ ਤੇ ਪਹਿਰਾ ਨਹੀਂ ਦਿੰਦੇ, ਸਰਬੋ ਗ੍ਰੰਥ ਤੇ ਪਹਿਰਾ ਨਹੀਂ ਦਿੰਦੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਸੀ ਜਦੋਂ ਦੋਹੜਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਗੇ, ਬਚੇ ਸ਼ਰਨ ਜਾਵੇ। ਅੱਗੇ ਅਸੀਂ ਪੜ੍ਹਦੇ ਨਹੀਂ, ਉੱਠ ਕੇ ਹੀ ਸਫਾ ਮਲੇਛ ਕੀ ਕਰ, ਕੂੜਾ ਪਾਸਾਰ ਡੰਕਾ ਬਾਜੇ, ਫਤਿਹ ਨੇਕ ਲੰਗ ਅਵਤਾਰ। ਸੋ ਇਹ ਜਿਹੜੀ ਬਾਣੀ ਹੈ, ਇਹ ਸਾਨੂੰ ਤੁਹਾਨੂੰ ਵੀਰ ਰਸ ਬਖਸ਼ਦੀ ਹੈ, ਤੁਹਾਨੂੰ ਘੋੜਿਆਂ ਦੇ ਟਾਪਿਆਂ ਦੀ ਆਵਾਜ਼ਾਂ ਤੁਹਾਨੂੰ ਸੁਣਦੀਆਂ, ਜੰਗੀ ਯੋਧਿਆਂ ਦੀ ਆਵਾਜ਼ਾਂ ਤੁਹਾਨੂੰ ਸੁਣਦੀਆਂ, ਸ਼ਹੀਦੀ ਪਹਿਰੇ ਲੱਗਦੇ ਆ। ਸੋ ਸਾਡਾ ਭਰੋਸਾ ਦਸਮ ਦੀ ਬਾਣੀ ਤੇ। ਅੱਜ ਤੁਸੀਂ ਦੇਖ ਲਓ ਤੇ ਗੱਲ ਕਰੀਏ ਹਜੂਰ ਸਾਹਿਬ ਦੀ ਮਰਿਆਦਾ ਦੀ, ਨਾਂਦੇੜ ਦੇ ਉੱਤੇ ਜੇ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਸੌ ਪਰਿਵਾਰ ਵੀ ਸਿੱਖਾਂ ਦਾ ਰਹਿ ਰਿਹਾ ਤੇ ਉਹ ਸੌ ਦੇ ਸੌ ਪਰਿਵਾਰਕ ਮੈਂਬਰ ਜਿੰਨੇ ਵੀ ਉਸ ਚ ਮੇਲ ਫੀਮੇਲ ਹੈਗੇ ਆ, ਉਹ ਸਾਰੇ ਅਹ, ਆਪਣਾ ਕਹਿ ਲਓ ਕੇਸਾਧਾਰੀ ਅੰਮ੍ਰਿਤਧਾਰੀ ਸਿੰਘ ਹੈ। ਕੋਈ ਤੁਹਾਨੂੰ ਉੱਥੇ ਬੇਪਤੀ ਕੋਈ ਕੋਈ ਸਾਬਤ ਸੂਰਤ ਕਹਿ ਦੋ ਸਿੰਘ ਨਾ ਮਿਲੇ, ਇਹ ਤੁਸੀਂ ਮੇਰੀ ਗਰਦਨ ਤੁਹਾਡੀ ਸ੍ਰੀ ਸਾਹਿਬ ਹੋਏਗੀ। ਉੱਥੇ ਹਰ ਬੰਦਾ ਅੰਮ੍ਰਿਤਧਾਰੀ ਸਿੰਘ ਹੈ, ਤਿੰਨ ਫੁੱਟੀ ਸ੍ਰੀ ਸਾਹਿਬ ਤੇ ਪਹਿਰੇ ਦਿੰਦੇ ਆ ਹਮੇਸ਼ਾ, ਤਾਂ ਹੀ ਉੱਥੇ ਕੋਈ ਅਟੈਕ ਨਹੀਂ ਹੁੰਦਾ, ਤਾਂ ਹੀ ਉੱਥੇ ਕੋਈ ਮਹਾਰਾਜ ਦੀ ਬੇਅਦਬੀ ਨਹੀਂ ਹੁੰਦੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਭਾਈ ਦਮਨਜੀਤ ਸਿੰਘ ਜੀ, ਇੱਕ ਮੀਡੀਆ ਕਰਮੀ ਵੀ ਨੇ ਤੇ ਇੱਕ ਨਿਹੰਗ ਸਿੰਘ ਦੇ ਸੋਸ਼ਲ ਵਰਕਰ ਵੀ ਨੇ। ਸੋ ਅਹ, ਸੰਗਤਾਂ ਨੂੰ ਬਹੁਤ ਖੁਸ਼ੀ ਹੈ ਅੱਜ ਦੇ ਮੌਕੇ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਦੇ ਜੇਤੂ ਰਹੇ ਨੇ। ਇੱਕ ਭਾਈ ਸਾਹਿਬ ਹੋਰ ਖੜੇ ਨੇ, ਅਹ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਭਾਈ ਸਾਹਿਬ ਨੂੰ ਬਸ ਇੱਕੋ ਅਪੀਲ ਕਰਾਂਗੇ, ਭਾਈ ਸਾਹਿਬ ਕੀ ਮੈਸੇਜ ਦੇਣਾ ਚਾਹੋਗੇ ਤੇ ਕੀ ਕਹਿਣਾ ਚਾਹੋਗੇ?
ਅਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣਾ ਜੀ ਸਭ ਤੋਂ ਪਹਿਲਾਂ ਜੀ ਖਡੂਰ ਸਾਹਿਬ ਦੇ ਜਿੰਨੇ ਵੀ ਵੋਟਰ ਨੇ ਜੀ, ਜਿਨ੍ਹਾਂ ਨੇ ਵੀ ਭਾਈ ਸਾਹਿਬ ਦਾ ਦਿਨ ਰਾਤ ਕਰਕੇ ਮਤਲਬ ਕਿ ਜੀ ਸਾਥ ਦਿੱਤਾ ਜੀ, ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਬਾਕੀ ਖੁਸ਼ੀ ਵੀ ਬਹੁਤ ਹੈ ਜੀ, ਕੁਛ ਥੋੜਾ ਜਿਹਾ ਤੁਹਾਨੂੰ ਪਤਾ ਜੀ ਵੀ ਸ਼ਹੀਦੀ ਪੁਰਬ ਵੀ ਨਾਲ ਚੱਲ ਰਹੇ ਨੇ ਜੀ, ਜਾਬਤੇ ਦੇ ਵਿੱਚ ਹੀ ਰਹਿ ਕੇ ਚੱਲ ਰਹੇ ਜੀ। ਸਾਡੇ ਤਾਂ ਜੀ ਉਰੇ ਗੁਰੂ ਘਰ ਦੇ ਵਿੱਚ ਵੀ ਜੀ ਸ਼ਾਮ ਸਵੇਰ ਗੁਰਬਾਣੀ ਦੇ ਜਾਪ ਚੱਲ ਰਹੇ ਜੀ ਭਾਈ ਸਾਹਿਬ ਦੇ ਕਰਕੇ। ਆਹ ਦਿਨ ਦਿਨ ਦੀ ਵੇਟ ਕਰ ਰਹੇ ਸੀਗੇ ਜੀ ਅੱਜ ਦੀ। ਬੱਚੇ ਵੀ, ਬਜ਼ੁਰਗ ਵੀ, ਮਾਈਆਂ ਬੀਬੀਆਂ, ਸਵੇਰੇ ਸ਼ਾਮ ਜੀ ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ। ਆਹੀ ਅਰਦਾਸ ਹੁੰਦੀ ਸੀਗੀ ਜੀ ਵੀ ਗੁਰੂ ਸਾਹਿਬ ਆਹ ਸਮਾਂ ਲੈ ਕੇ ਆਉਣ ਭਾਈ ਸਾਹਿਬ ਦੇ ਜੀ ਤਾਂ ਵੱਡੀ ਲੀਡ ਨਾਲ ਆਵੇ ਜੀ। ਚਲੋ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਜੀ, ਸੁਣਿਆ ਜੀ ਸਾਡੀ ਅਰਦਾਸਾਂ ਬੇਨਤੀਆਂ ਸਭ ਦੀ ਸਾਡੀ ਸੁਣੀ ਹੈ ਜੀ। ਬਾਕੀ ਬੇਨਤੀ ਆ ਵੀ ਹੈ ਜੀ ਵੀ ਇੱਧਰ ਵੀ ਇੱਧਰ ਕੋਈ ਵੀ ਮਤਲਬ ਕਿ ਜੀ ਇੱਕ ਪਰਸੈਂਟ ਵੀ ਨਹੀਂ ਜੀ ਹੈਗਾ ਇਹਨਾਂ ਦਾ। ਜਿਵੇਂ ਜੋ ਆਪਣਾ ਮਾਨ ਸਾਹਿਬ ਹੋ ਗਏ, ਇਹਨਾਂ ਅਸੀਂ ਜਦ ਜਦ ਦੀ ਵੋਟਾਂ ਇਹਨਾਂ ਨੂੰ ਗਈਆਂ ਜੀ ਸਾਡੀ ਸਾਰੀਆਂ ਜਿੰਨੇ ਵੀ ਸੀਗੀਆਂ, ਲੇਕਿਨ ਇਹਨਾਂ ਦਾ ਕੋਈ ਵੀ ਮਤਲਬ ਕਿ ਇੱਧਰ ਅਸੀਂ ਨਹੀਂ ਦੇਖਿਆ ਜੀ। ਮੇਰੀ ਏਜ ਘੱਟੋ ਘੱਟ ਜੀ ਬੱਤੀ ਤੇਤੀ ਸਾਲ ਹੋ ਗਈ ਜੀ, ਮੈਂ ਨਹੀਂ ਕਦੇ ਇਹਨਾਂ ਨੂੰ ਦੇਖਿਆ ਇੱਧਰਲੇ ਪਾਸੇ ਕਦੇ ਵੀ।
ਵੀ ਤੁਹਾਡੇ ਮਾਲਵੇ ਵਾਲੇ ਪਾਸੇ ਜਾਂ ਮੋਹਾਲੀ ਵਾਲੇ ਪਾਸੇ ਕੋਈ ਇਹਨਾਂ ਦਾ ਕੈਂਡੀਡੇਟ ਖੜਿਆ ਹੋਵੇ?
ਇੱਧਰ ਜਿਵੇਂ ਹਾਂ ਮੋਹਾਲੀ ਕੈਂਡੀਡੇਟ ਆਇਆ ਹੋਵੇ ਜਾਂ ਮਤਲਬ ਕਿ ਅਹ, ਕਦੇ ਮਾਨ ਸਾਹਿਬ ਵੀ ਆਏ ਹੋਣ ਉਰੇ, ਕਦੇ ਨਹੀਂ ਜੀ। ਅਸੀਂ ਆਪ ਮਤਲਬ ਕਿ ਹੁਣ ਘੱਟੋ ਘੱਟ ਜੀ ਢਾਈ ਤਿੰਨ ਸੌ ਵੋਟਾਂ ਆਪ ਭੱਜ ਦੌੜ ਕਰਕੇ ਕੱਲ ਅਸੀਂ ਪਵਾਈਆਂ ਜੀ, ਨਾਲ ਬਾਲਟੀ ਜਿਹੜੇ ਉਹ ਭਾਈ ਸਾਹਿਬ ਖੜੇ ਆ ਜੀ ਉੱਧਰੋਂ। ਹਾਂਜੀ, ਢਾਈ ਤਿੰਨ ਸੌ ਵੋਟ ਅਸੀਂ ਆਪ ਦੌੜ ਭੱਜ ਕਰਕੇ, ਨਾ ਕੋਈ ਬੂਥ ਨਾ ਕੁਛ। ਕ-
ਮਤਲਬ ਤੁਸੀਂ ਚਾਹੁੰਦੇ ਹੋ ਕਿ ਅਗਲੀ ਵਾਰ ਜਦੋਂ ਵੀ ਜਿੱਦਾਂ ਵੀ ਇਲੈਕਸ਼ਨ ਹੋਣ ਤਾਂ ਅਹ, ਸ- ਸਿਮਰਨਜੀਤ ਸਿੰਘ ਮਾਨ ਜੀ ਦੀ ਜਿਹੜੀ ਪਾਰਟੀ ਹੈ ਉਹਨਾਂ ਦੇ ਵੱਲੋਂ ਇੱਧਰ ਵੀ ਕੈਂਡੀਡੇਟ ਪ੍ਰੋਪਰ ਤੌਰ ਤੇ ਖੜੇ ਕੀਤੇ ਜਾਣ।
ਹਾਂਜੀ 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 ਇੱਧਰ ਵੀ ਜ਼ਰੂਰ ਧਿਆਨ ਦੇਣਾ ਜੀ ਥੋੜਾ ਜਿਹਾ।
ਪਰ ਅ, ਤੁਸੀਂ ਇਹ ਵੀ ਮਤਲਬ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਅਗਰ ਤੁਸੀਂ ਇਹ ਗੱਲ ਸੋਚਦੇ ਤਾਂ ਉਹਨਾਂ ਨੇ ਵੀ ਸੋਚੀ ਹੋਣੀ, ਹੋ ਸਕਦਾ ਹੈ ਕਿ ਇੱਧਰ ਇੰਨੀ ਜ਼ਿਆਦਾ ਸੰਖਿਆ ਦੇ ਵਿੱਚ ਉਹਨਾਂ ਨੂੰ VOTING ਨਾ ਪੈਂਦੀ ਹੋਵੇ।
ਇੱਧਰ ਥੋੜਾ ਜਿਹਾ ਨਹੀਂ, ਇਹੋ ਜਿਹੀ ਤਾਂ ਨਹੀਂ ਗੱਲ, ਥੋੜਾ ਆਹੀ ਹੈ ਜੀ, ਥੋੜਾ ਜ਼ੀਰਕਪੁਰ ਸਾਈਡ ਆ ਨਾ ਜੀ ਏਰੀਆ, ਜਿਹੜੀ ਕਲੋਨੀਆਂ ਕਲਾਨੀਆਂ ਕੱਟੀਆਂ ਵੀ, ਥੋੜਾ ਜਿਹਾ ਆਹੀ ਹੈ ਜੀ ਬਸ, ਬਾਕੀ ਪਿਆਰ ਬਥੇਰਾ ਜੀ। ਇੱਧਰ ਆਪਣਾ ਨਾਭਾ ਸਾਹਿਬ ਹੋ ਗਿਆ, ਜ਼ੀਰਕਪੁਰ ਹੋ ਗਿਆ ਜੀ, ਇੱਧਰਲੇ ਪਾਸੇ ਸਿੰਘਪੁਰਾ ਹੋ ਗਿਆ।
ਕਿਵੇਂ ਦੇਖਦੇ ਹੋ ਇਸ ਮੋਹਾਲੀ ਏਰੀਏ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਕ੍ਰਿਸਚਨ ਭਾਈਚਾਰੇ ਦੀ ਏਕਤਾ ਕਿਵੇਂ ਹੈ?
ਨਹੀਂ, ਏਕਤਾ ਤਾਂ ਦੇਖੋ ਸਾਰੇ ਵਿੱਚ ਵਿੱਚ ਕੁਝ ਹੁੰਨੇ ਆ ਜੀ ਸ਼ਰਾਰਤੀ ਅਨਸਰ ਜਿਹੜੇ ਉਹਨਾਂ, ਬਾਕੀ ਬਥੇਰਾ ਸਾਡਾ ਮੁਸਲਮਾਨਾਂ ਨਾਲ ਵੀ ਪਿਆਰ ਹੈ ਜੀ, ਹਿੰਦੂਆਂ ਨਾਲ ਵੀ, ਸਭ ਨਾਲ ਪਿਆਰ ਹੈ ਜੀ, ਕੋਈ ਐ ਜਾਂ ਉਹ ਨਹੀਂ ਜੀ। ਬਾਕੀ ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ, ਐਵੇਂ ਗਾਹਾਂ ਨੂੰ ਖੁਸ਼ੀਆਂ ਬਖਸ਼ਦੇ ਰਹਿਣ। ਠੀਕ ਹੈ ਜੀ, ਹਾਂਜੀ।
ਬਹੁਤ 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 ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਅਹ ਜਿਵੇਂ ਕਿ ਅੱਜ ਭਾਈ ਸਾਹਿਬ BHAI AMRITPAL SINGH ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਦੇ ਜੇਤੂ ਰਹੇ ਨੇ ਤੇ ਬਹੁਤ ਖੁਸ਼ੀ ਜਿਹੜੀ ਹੈਗੀ ਹੈ ਉਹ ਵੇਖੀ ਜਾ ਰਹੀ ਹੈ ਲੋਕਾਂ ਦੇ ਵਿੱਚ, ਤੇ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਇਦਾਂ ਦੇ ਸੂਰਮੇ ਆਲਵੇਜ਼ ਅੱਗੇ ਆ ਕੇ ਕੰਮ ਕਰਦੇ ਰਹਿਣਗੇ ਤੇ ਵੋਟਾਂ ਦੇ ਵਿੱਚ ਹੱਕ ਸੱਚ ਦੀ ਲੜਾਈ ਦੇ ਲਈ ਜਿੱਤਦੇ ਰਹਿਣਗੇ, ਤੇ ਲੋਕਾਂ ਦਾ ਜਿਹੜਾ ਸਪੋਰਟ ਹੈ ਲੋਕਾਂ ਦੀ ਆਲਵੇਜ਼ ਇਦਾਂ ਦੇ ਸੂਰਮਿਆਂ ਦੇ ਨਾਲ ਰਹੇਗੀ ਤੇ ਚੰਗੇ ਕੰਮ ਇਸ ਦੇਸ਼ ਦੇ ਵਿੱਚ ਹੁੰਦੇ ਰਹਿਣਗੇ। ਸੋ ਅਹ, ਜੁੜੇ ਰਹੋ ਜਵਾਬ ਦੇ ਕੁਐਸਚਨ ਮਾਰਕ ਚੈਨਲ ਦੇ ਨਾਲ ਤੇ ਦੇਖਦੇ ਰਹੋ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।